ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਜਿਹੜਾ ਮੌਸਮ ਹੈ ਹੁਣ ਉਹ ਆਉਂਦੇ 4-5 ਦਿਨ ਕਿਵੇਂ ਦਾ ਰਹੇਗਾ। ਆਪਾਂ ਗੱਲ ਕਰਾਂਗੇ ਜੀ 23 ਮਈ ਤੋਂ ਲੈ ਕੇ 27 ਮਈ ਮੌਸਮ ਦੇ ਵਿੱਚ ਜੋ ਵੱਡੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲਿਆ। ਲਗਭਗ 70 ਤੋਂ 80% ਇਲਾਕੇ ਵਿੱਚ ਮੀਂਹ ਹਨੇਰੀ ਦੇਖਣ ਨੂੰ ਮਿਲੀ ਹੈ 21 ਤਰੀਕ ਦੀ ਰਾਤ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਉਲਟ ਫੇਰ ਬਹੁਤ ਵੱਡਾ ਹੋ ਚੁੱਕਿਆ ਜੀ। ਸੈਟਲਾਈਟ ਇਮੇਜ ਤੋਂ ਦੇਖਿਆ ਜਾਵੇ ਤਾਂ ਪੰਜਾਬ ਦੇ ਪੂਰਬੀ ਪਾਸੇ ਸਿਸਟਮ ਬਣੇ ਹੋਏ ਨੇ। ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਵੀ ਟਰੈਵਲ ਕਰਨੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਮੱਦੇਨਜ਼ਰ ਹੁਣ ਪੰਜਾਬ ਦੇ ਵਿੱਚ ਵੀ ਮੌਸਮ ਬਦਲਾਅ ਦੇਖਣ ਨੂੰ ਮਿਲੇਗਾ। ਕੀ ਬਦਲਾਅ ਹੈ? ਮੀਂਹ ਦੀ ਸੰਭਾਵਨਾ ਵੀ ਹੈ, ਗਰਮੀ ਤੋਂ ਰਾਹਤ ਵੀ ਮਿਲੇਗੀ, ਗਰਮੀ ਵਧੇ ਦੀ ਵੀ ਉਮੀਦ ਹੈ। ਅਲਰਟ ਜਾਰੀ ਹੋ ਚੁੱਕੇ ਨੇ ਕਿ ਹੀਟ ਵੇਵ ਵਰਗੇ ਹਾਲਾਤ ਬਣਨਗੇ। ਕਿਸ ਕਿਸ ਦਿਨ ਕੀ ਕੀ ਉਮੀਦ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਨ ਜਾ ਰਹੇ ਹਾਂ ਜੀ। ਜੋ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਸਭ ਤੋਂ ਪਹਿਲਾਂ ਅਗਰ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਫਿਲਹਾਲ ਠੀਕ ਠਾਕ ਹੈ, ਓਵਰਆਲ ਓਕੇ ਹੈ, ਕੋਈ ਵੱਡੀਆਂ ਹਲਚਲਾਂ ਨਹੀਂ ਹਨ। ਹੁਣ ਗੱਲ ਕਰਦੇ ਹਾਂ ਜੀ ਮੌਸਮ ਵਿਭਾਗ ਦਾ ਅਲਰਟ ਕੀ ਕਹਿ ਰਿਹਾ। ਮੌਸਮ ਵਿਭਾਗ ਦਾ ਤਾਜ਼ਾ ਅਲਰਟ ਤੁਹਾਡੇ ਸਾਹਮਣੇ, ਜਿਹਦੇ ਆਪਾਂ ਗੱਲ ਕਰਾਂਗੇ ਜੀ 23 ਤੋਂ ਲੈ ਕੇ 27 ਤਰੀਕ ਦੇ ਮੌਸਮ ਦੀ। ਤਾਂ ਅਲਰਟ ਦੇਖਿਆ ਜਾਣ ਤਾਂ 23 ਤਰੀਕ ਤੋਂ ਲੈ ਕੇ 27 ਤਰੀਕ ਤੱਕ ਲਗਾਤਾਰ ਹਲਕੇ ਦਰਮਿਆਨੇ ਮੀਂਹ ਦੀ ਉਮੀਦ ਕੀਤੀ ਜਾ ਰਹੀ, ਜਿਹਦੇ ਵਿੱਚ 25 ਅਤੇ 26 ਤਰੀਕ ਨੂੰ ਇੱਕ ਤਗੜਾ ਸਿਸਟਮ ਪੰਜਾਬ ਦੇ ਵਿੱਚ ਲੱਗਣ ਜਾ ਰਿਹਾ, ਜਿਸ ਦੇ ਕਾਰਨ ਮੌਸਮ ਵਿੱਚ ਵੱਡਾ ਬਦਲਾਅ ਆਵੇਗਾ। ਠੰਡ, ਗਰਮੀ, ਧੁੱਪ, ਬਹੁਤ ਕੁਝ ਸਾਨੂੰ ਦੇਖਣ ਨੂੰ ਮਿਲੇਗਾ ਆਉਂਦੇ ਦਿਨਾਂ ਦੇ ਵਿਚਕਾਰ। ਗੱਲ ਕੀਤੀ ਜਾਵੇ ਤਾਂ ਫਿਲਹਾਲ ਜਿਹੜੇ ਤਾਪਮਾਨ ਬਣੇ ਹੋਏ ਸੀ ਪੰਜਾਬ ਦੇ ਵਿੱਚ 44 ਤੋਂ 45, 46 ਡਿਗਰੀ ਤੱਕ ਬਣੇ ਹੋਏ ਸੀ, ਪਰ ਹੁਣ ਤਾਪਮਾਨ ਦੇ ਵਿੱਚ ਵੱਡੀ ਉਲਟਫੇਰ ਹੋਇਆ, ਵੱਡੀ ਸਿਸਟਮ ਵਿੱਚ ਬਦਲਾਅ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਤਾਪਮਾਨ ਮੀਂਹ ਜਿਹੜਾ ਹੋਇਆ ਉਸ ਦੇ ਨਾਲ ਜਿਹੜਾ ਤਾਪਮਾਨ ਹੈ ਉਹ ਪੰਜਾਬ ਦੇ ਵਿੱਚ ਘਟਿਆ 2 ਤੋਂ 4 ਡਿਗਰੀ ਬਹੁਤ ਵੱਖ-ਵੱਖ ਇਲਾਕੇ ਵਿੱਚ। ਹੁਣ ਐਵਰੇਜ ਤਾਪਮਾਨ 40 ਤੋਂ 42 ਤੇ ਡਿਗਰੀ ਦੇ ਨੇੜੇ ਤੇੜੇ ਬਣਿਆ ਹੋਇਆ ਦੇਖਣ ਨੂੰ ਮਿਲੇਗਾ। ਗਰਮੀ ਤੋਂ ਵੱਡੀ ਰਾਹਤ ਪੰਜਾਬ ਵਾਸੀਆਂ ਨੂੰ ਫਿਲਹਾਲ ਮਿਲਦੀ ਹੋਈ ਦਿਖਾਈ ਦੇਵੇਗੀ। ਇਸ ਤੋਂ ਇਲਾਵਾ ਜੋ ਅਲਰਟ ਜਾਰੀ ਹੋਏ ਨੇ ਉਹ ਦੇਖ ਲੈਂਦੇ ਆ ਜੀ। ਅਲਰਟ ਦੇ ਵਿੱਚ ਅਗਰ 23 ਤਰੀਕ ਤੋਂ 27 ਤਰੀਕ ਦੀ ਗੱਲ ਕੀਤੀ ਜਾਵੇ ਤਾਂ 23 ਤਰੀਕ ਨੂੰ ਹੀਟ ਜਿਹੜੀ ਹੈ ਗਰਮੀ ਹੈ ਉਹ ਵੈਦਰ ਐਟ ਨਾਈਟ ਦੇਖਣ ਨੂੰ ਮਿਲੇਗੀ। ਰਾਤ ਦੀ ਗਰਮੀ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਵੱਧਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਥੋੜ੍ਹੇ ਬਹੁਤੇ ਹਾਲਾਤ ਨੇ ਜਿਹੜੇ ਉਹ ਗਰਮੀ ਦੇ ਰਾਤ ਦੇ ਸਮੇਂ ਬਣਦੇ ਜ਼ਿਆਦਾ ਦਿਖਾਈ ਦੇਣਗੇ। ਪਰ 24, 25, 26, 27 ਤਰੀਕ ਨੂੰ ਜਿਹੜਾ ਮੌਸਮ ਹੈ ਉਹਦੇ ਵਿੱਚ ਵੱਡਾ ਬਦਲਾਅ ਹੈ। 40 ਤੋਂ 50 ਕਿਲੋਮੀਟਰ ਦੀਆਂ ਤੇਜ਼ ਹਵਾਵਾਂ, ਗਰਜ ਚਮਕ, ਮੀਂਹ, ਹਨੇਰੀ, ਬੱਦਲਵਾਈ ਸਾਨੂੰ ਆਮ ਦੀ ਤਰ੍ਹਾਂ ਦੇਖਣ ਨੂੰ ਮਿਲੇਗੀ, ਜਿਸ ਦੇ ਨਾਲ ਅਗਰ ਤੁਹਾਨੂੰ ਦੱਸਿਆ ਜਾਵੇ ਤਾਂ ਜਿਵੇਂ ਦੱਸਿਆ ਸੀ 25 ਅਤੇ 26 ਤਰੀਕ ਨੂੰ ਜ਼ਿਆਦਾ ਮੀਂਹ ਦੀ ਸੰਭਾਵਨਾ ਹੈ। ਜ਼ਿਆਦਾ ਗਰਮ ਰਾਤਾਂ ਜੋ ਹੋਣਗੀਆਂ ਉਸ ਦੇ ਕਾਰਨ ਦਿਨ ਦੇ ਵੇਲੇ ਜੋ ਹਾਲਾਤ ਬਣਨਗੇ, ਕਿਉਂਕਿ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਸੀਜ਼ਨ ਚੱਲ ਰਿਹਾ, ਪੂਰਬ ਦੀ ਹਵਾ ਦੀ ਵਾਪਸੀ ਹੋ ਚੁੱਕੀ ਹੈ, ਬੰਗਾਲ ਦੀ ਖਾੜੀ ਤੋਂ ਹਵਾ ਆ ਰਹੀ ਹੈ, ਜਿਸ ਦੇ ਨਾਲ ਨਮੀ ਪੰਜਾਬ ਦੇ ਵਿੱਚ ਪਹੁੰਚ ਰਹੀ ਹੈ। ਇਸ ਨਮੀ ਦੇ ਪਹੁੰਚਣ ਦੇ ਕਾਰਨ ਪੰਜਾਬ ਦੇ ਵਿੱਚ ਹੁਣ ਜਿਹੜੇ ਹਾਲਾਤ ਨੇ ਉਹ ਮੌਸਮ ਦੇ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਤਾਂ ਮੀਂਹ ਨੂੰ ਵਧਾਉਣ ਵਾਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਹੁਣ ਆਉਂਦੇ ਦਿਨਾਂ ਵਿੱਚ ਹਲਕੇ ਫੁਲਕੇ ਛਰਾਟੇ ਬਾਅਦ ਦੁਪਹਿਰ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਣਗੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਤਾਂ 30 ਤਰੀਕ ਤੋਂ ਬਾਅਦ ਇੱਕ ਤਗੜਾ ਸਿਸਟਮ ਲੱਗਣ ਜਾ ਰਿਹਾ, ਜਿਸ ਦੇ ਬਾਰੇ ਤੁਹਾਨੂੰ ਇੱਕ ਸਪੈਸ਼ਲ ਜਾਣਕਾਰੀ ਆਉਂਦੀ ਵੀਡੀਓ ਵਿੱਚ ਪ੍ਰੋਪਰ ਦੇ ਦੇਵਾਂਗੇ। ਇਹ ਜਿਹੜੀ ਅਪਡੇਟ ਹੈ, ਇਹ ਫਿਲਹਾਲ ਅਨੁਮਾਨ ਆਧਾਰਿਤ ਹੈ, ਇਹਦੇ ਵਿੱਚ ਉਲਟ ਫੇਰ ਵੀ ਹੁੰਦੇ ਰਹਿੰਦੇ ਨੇ ਤੇ ਜਿਸ ਦੇ ਕਾਰਨ ਤਾਂ ਹੀ ਰਿਕੁਐਸਟ ਕਰਦੇ ਆ ਕਿ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਜੀ ਮੌਨਸੂਨ ਦੀ, ਮੌਨਸੂਨ ਕਿੱਥੇ ਪਹੁੰਚ ਗਿਆ, ਕੀ ਹਾਲਾਤ ਨੇ। ਇਹ ਹੈ ਜੀ ਮੌਨਸੂਨ ਦਾ ਚਾਰਟ, ਜੋ ਕਿ ਮੌਸਮ ਵਿਭਾਗ ਵੱਲੋਂ ਡੇ ਬਾਈ ਡੇ ਜਾਰੀ ਕੀਤਾ ਜਾਂਦਾ, ਜਿਹਦੇ ਵਿੱਚ ਆਪਾਂ ਜਿਹੜੀ ਨੀਲੀ ਰੇਖਾਵਾਂ ਨੇ, ਇੱਥੇ ਮੌਨਸੂਨ ਪਹੁੰਚ ਚੁੱਕਿਆ ਹੈ। ਅਜੇ ਉੱਤਰੀ ਭਾਰਤ ਵਿੱਚ, ਮੱਧ ਭਾਰਤ ਵਿੱਚ ਇਹ ਦੇਰ ਨਾਲ ਪਹੁੰਚੇਗਾ। ਅਸੀਂ ਗੱਲ ਕਰ ਲੈਂਦੇ ਜਿੱਥੇ ਤੱਕ ਪਹੁੰਚ ਚੁੱਕਿਆ ਜੀ। ਅਗਰ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਸਭ ਤੋਂ ਨਜ਼ਦੀਕ ਵਾਲਾ ਪੁਆਇੰਟ ਇਹ ਸ਼੍ਰੀਲੰਕਾ ਦੇ ਪੁਆਇੰਟ ਨੂੰ ਟੱਚ ਜਿੱਥੇ ਪਹੁੰਚ ਗਿਆ, ਇੱਥੇ ਇਹ ਅਕਸਰ ਦੇਖਿਆ ਜਾਂਦਾ ਕਿ 30 ਮਈ ਦੇ ਨੇੜੇ ਤੇੜੇ ਪਹੁੰਚਦਾ ਜੀ। 30 ਤੋਂ ਲਗਭਗ ਗੱਲ ਕਰ ਲਈਏ ਤਾਂ 28 ਮਈ ਦੇ ਨੇੜੇ ਤੇੜੇ ਪਹੁੰਚਦਾ, ਪਰ ਇਹ ਇੱਥੇ 30 ਮਈ ਨੂੰ ਪਹੁੰਚਦਾ ਸੀ ਤਾਂ ਇਹ ਵੀ 19 ਤੋਂ ਲੈ ਕੇ 21 ਮਈ ਦੇ ਵਿਚਕਾਰ ਪੁੱਜ ਚੁੱਕਿਆ, ਯਾਨੀ ਕਿ ਬਹੁਤ ਹੱਦ ਤੱਕ ਗੱਲ ਕੀਤੀ ਜਾਵੇ ਤਾਂ 8 ਕੁ ਤੋਂ 9 ਦਿਨ ਇਹ ਐਡਵਾਂਸ ਚੱਲ ਰਿਹਾ। ਅਗਰ ਇਸ ਦੀ ਰਫ਼ਤਾਰ ਪੰਜਾਬ ਤੱਕ ਪਹੁੰਚਦੇ ਪਹੁੰਚਦੇ ਹੌਲੀ ਵੀ ਹੁੰਦੀ ਹੈ ਤਾਂ ਵੀ ਕਿਤੇ ਨਾ ਕਿਤੇ 6 ਤੋਂ 7 ਦਿਨ ਪਹਿਲਾਂ ਹੀ ਪੰਜਾਬ ਦੇ ਵਿੱਚ ਪਹੁੰਚੇਗਾ, ਜਿਸ ਦੇ ਨਾਲ ਉਮੀਦ ਇਹ ਲੱਗ ਰਹੀ ਹੈ ਕਿ ਇਸ ਸਾਲ ਪੰਜਾਬ ਦੇ ਵਿੱਚ ਮੌਨਸੂਨ ਛੇਤੀ ਆਵੇਗਾ। ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ ਕਿ 30 ਮਈ ਦੀ ਪ੍ਰੈਡਿਕਸ਼ਨ ਹੈ ਪੰਜਾਬ ਦੇ ਵਿੱਚ ਮੌਨਸੂਨ ਦੀ। ਇਹ ਵਾਲੀ ਤੁਸੀਂ ਦੇਖੋ ਕਿ ਇਹ ਲਾਈਨ ਜਿਹੜੀ ਹੈ 30 ਤਰੀਕ, 30 ਜੂਨ ਮੌਨਸੂਨ ਦੀ ਪ੍ਰੈਡਿਕਸ਼ਨ ਹੈ, ਪਰ ਉਮੀਦ ਹੈ ਕਿ ਸਾਨੂੰ ਇਹ 30 ਜੂਨ ਤੋਂ ਪਹਿਲਾਂ ਹੀ ਪੰਜਾਬ ਵਿੱਚ ਕੂਚ ਕਰਦਾ ਦਿਖਾਈ ਦੇਵੇਗਾ। ਬਾਕੀ ਫਿਲਹਾਲ ਹੁਣ ਜਿਹੜੇ ਮੌਸਮ ਰਹਿਣਗੇ ਮੌਨਸੂਨ ਤੱਕ ਆਉਣ ਦੇ, ਯਾਨੀ 30 ਜੂਨ ਤੱਕ ਦੇ ਜਿਹੜੇ ਮੌਸਮ ਹੋਣਗੇ, ਉਹ ਕਾਫੀ ਜ਼ਿਆਦਾ ਬਦਲਦੇ ਹੋਏ ਦਿਖਾਈ ਦੇਣਗੇ। ਦਿਨਾਂ ਦੇ ਵਿੱਚ, ਰਾਤਾਂ ਦੇ ਵਿੱਚ, 2-2 ਘੰਟੇ ਵਿੱਚ ਮੌਸਮ ਬਦਲੇਗਾ। ਤਾਂ ਹੀ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਜੋ ਵੀ ਅਪਡੇਟ ਹੋਵੇਗੀ, ਅਸੀਂ ਸਵੇਰੇ, ਦੁਪਹਿਰੇ, ਸ਼ਾਮ ਦੀ ਕੋਸ਼ਿਸ਼ ਕਰਾਂਗੇ ਹੁਣ ਤੁਹਾਡੇ ਤੱਕ ਲੈ ਕੇ ਪਹੁੰਚੀਏ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਹੁਣ ਕੋਸ਼ਿਸ਼ ਕਰਾਂਗੇ ਕਿ ਦੁਪਹਿਰ ਦੀ ਵੀਡੀਓ ਅਤੇ ਸ਼ਾਮ ਦੀ ਵੀਡੀਓ ਵੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਵੇ। ਅਗਰ ਤੁਹਾਨੂੰ ਦੁਪਹਿਰੇ ਤੇ ਸ਼ਾਮ ਦੀ ਵੀਡੀਓ ਚਾਹੀਦੀ ਹੈ ਤਾਂ ਚੈਨਲ ਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਿਓ ਕਿ ਤੁਹਾਨੂੰ ਵੀਡੀਓ ਚਾਹੀਦੀ ਹੈ ਜਾਂ ਨਹੀਂ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।